ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਸ਼ਬਦ ਸਿੱਖਾਂਗੇ ਜੀ, Deen Duni Da Patshah, ਪਾਤਸ਼ਾਹਾਂ ਪਾਤਸ਼ਾਹ ਅਡੋਲਾ। ਭਾਈ ਗੁਰਦਾਸ ਜੀ ਦੀ ਇਹ ਵਾਰ ਵਿੱਚੋਂ ਇੱਕ ਪੌੜੀ ਦਾ ਕੀਰਤਨ ਆਪਾਂ ਕਰਨਾ ਸਿੱਖਾਂਗੇ। ਵੀਰਾਂ ਦੇ ਸਕੇਲ ਸੀ ਸ਼ਾਰਪ ਤੋਂ ਮੈਂ ਇਹ ਸ਼ਬਦ ਵਜਾਣਾ ਦੱਸਾਂਗੇ ਅਤੇ ਭੈਣਾਂ ਦੇ ਸਕੇਲ ਚੌਥੇ ਕਾਲੇ ਤੋਂ ਇਹ ਸ਼ਬਦ ਜਿਹੜਾ ਵਜਾਉਣ ਬਾਰੇ ਮੈਂ ਆਪ ਜੀ ਨੂੰ ਦੱਸਾਂਗਾ। ਧਿਆਨ ਨਾਲ ਆਪ ਜੀ ਨੇ ਇਹ ਸ਼ਬਦ
ਸਬਜ਼ੀ ਬੰਦ ਕਰ ਦਿੰਦੀ।
ਧਿਆਨ ਨਾਲ ਇਹ ਸ਼ਬਦ ਆਪ ਜੀ ਨੇ ਦੇਖਣਾ ਜੀ ਅਤੇ ਸਿੱਖ ਕੇ ਆਪ ਜੀ ਨੇ ਗਾਇਨ ਕਰਨਾ। ਕਹਿਰਵਾਂ ਦੁੱਗਣ ਤਾਲ ਦੇ ਵਿੱਚ ਆਪਾਂ ਇਹ ਸ਼ਬਦ ਗਾਇਨ ਕਰਨਾ। Deen Duni Da Patshah ਪਾਤਸ਼ਾਹ, Deen Duni Da Patshah, ਪਾਤਸ਼ਾਹ ਪਾਤਸ਼ਾਹ ਅਡੋਲਾ। ਪਾਤਸ਼ਾਹ ਪਾਤਸ਼ਾਹ ਅਡੋਲਾ, Deen Duni Da Patshah ਪਾਤਸ਼ਾਹ, Deen Duni Da Patshah. Deen Duni Da Patshah, ਪਾਤਸ਼ਾਹ ਪਾਤਸ਼ਾਹ ਅਡੋਲਾ। ਦਸਤਗੀਰ ਹੋਏ ਪੰਜ ਪੀਰ, ਹਰ ਗੁਰ ਹਰ ਗੋਬਿੰਦ ਅਤੋਲਾ।
ਹਰ ਗੁਰ ਹਰ ਗੋਬਿੰਦ ਅਤੋਲਾ, ਹਰ ਗੁਰ ਹਰ ਗੋਬਿੰਦ ਅਤੋਲਾ, ਹਰ ਗੁਰ ਹਰ ਗੋਬਿੰਦ ਅਤੋਲਾ। Deen Duni Da Patshah ਪਾਤਸ਼ਾਹ, Deen Duni Da Patshah। ਪੰਜ ਪਿਆਲੇ ਅਜਰ ਜਰ ਹੋਏ, ਹੋਏ ਮਸਤਾਨ ਸੁਜਾਨ ਵਿਚੋਲਾ। ਤੁਰਿਆ ਚੜ ਜਿਣ ਪਰਮ ਤਤ, ਛੇ ਵਰਤਾਰੇ ਕੋਲੋ ਕੋਲਾ। ਛੇ ਦਰਸ਼ਨ ਛੇ ਪੀੜੀਆਂ, ਇਕ ਦਰਸ਼ਨ ਅੰਦਰ ਗੋਲਾ। ਜਤੀ ਸਤੀ ਸੰਤੋਖੀਆਂ, ਸਿੱਧਨਾਥ ਅਵਤਾਰ ਵਿਲੋਲਾ। ਗਿਆਰੇ ਰੁਦਰ ਸਮੁੰਦਰ ਵਿੱਚ, ਮਰ ਜੀਵੇ ਤਿਸ ਰਤਨ ਅਮੋਲਾ। ਬਾਰੇ ਸੋਲਾਂ ਮੇਲ ਕਰ, ਵੀ ਇੱਕੀ ਚੜਾਓ ਹਿੰਡੋਲਾ। ਅੰਤਰ ਜਾਮੀ ਵਾਲਾ ਕੋਲਾ, ਅੰਤਰ ਜਾਮੀ ਵਾਲਾ ਭੋਲਾ, Deen Duni Da Patshah ਪਾਤਸ਼ਾਹ, Deen Duni Da Patshah ਪਾਤਸ਼ਾਹ ਪਾਤਸ਼ਾਹ ਅਡੋਲਾ, ਪਾਤਸ਼ਾਹ ਪਾਤਸ਼ਾਹ ਅਡੋਲਾ, Deen Duni Da Patshah ਪਾਤਸ਼ਾਹ, Deen Duni Da Patshah, Deen Duni Da Patshah, Deen Duni Da Patshah। ਇਹ ਆਪਾਂ ਸ਼ਬਦ Deen Duni Da Patshah ਪਾਤਸ਼ਾਹਾਂ ਪਾਤਸ਼ਾਹ ਅਡੋਲਾ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਿਮਿਤ ਜੋ ਭਾਈ ਗੁਰਦਾਸ ਜੀ ਨੇ ਉਚਾਰਨ ਕੀਤੀ ਰਚਨਾ ਹੈ, ਉਸ ਵਿੱਚੋਂ ਆਪਾਂ ਸ਼ਬਦ ਸਿੱਖਿਆ। ਮੈਂ ਸਾਰੇ ਅੰਤਰੇ ਸ਼ਬਦ ਦੇ ਇਕੱਠੇ ਲਗਾ ਦਿੱਤੇ ਨੇ। ਵੀਰਾਂ ਨੂੰ ਬੇਨਤੀ ਹੈ ਕਿ ਆਪ ਜੀ ਨੇ ਇਹ ਸਾਰੇ ਅੰਤਰੇ ਜਿਹੜੇ ਨੇ ਇੱਕ ਇੱਕ ਲਾਈਨ ਜਾਂ ਦੋ ਦੋ ਲਾਈਨ ਦਾ ਅੰਤਰਾ ਜਿਹੜਾ ਆਪਾਂ ਸਮਝ ਕੇ ਅਤੇ ਉਸ ਤੋਂ ਬਾਅਦ ਅਸਥਾਈ ਗਾਇਨ ਕਰ ਕਰਕੇ ਇਹ ਸਾਰਾ ਸ਼ਬਦ ਗਾਇਨ ਕਰਨਾ। ਮੈਂ ਆਪ ਜੀ ਨੂੰ ਸਾਰੇ ਅੰਤਰੇ ਲਗਾ ਕੇ ਦੱਸ ਦਿੱਤੇ ਨੇ ਕਿ ਆਪ ਜੀ ਨੇ ਅੰਤਰੇ ਇਸ ਤਰ੍ਹਾਂ ਲਗਾਉਣੇ ਨੇ ਤਾਂ ਕਿ ਆਪ ਜੀ ਨੂੰ ਬਾਅਦ ਵਿੱਚ ਸਮੱਸਿਆ ਨਾ ਆਵੇ। ਆਪ ਜੀ ਦਾ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹਿਣਾ। ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਕੀਰਤਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।